C V C World News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਵੱਡੀ ਖਬਰ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਨਾਲ ਜੁੜੀ ਹੋਈ ਹੈ। ਦੋਸ਼ ਲੱਗ ਰਹੇ ਹਨ ਕਿ ਅੰਬ ਸਾਹਿਬ ਦੀ ਪਵਿੱਤਰ ਜ਼ਮੀਨ ਮੌਜੂਦਾ ਨੇਤ੍ਰਿਤਵ ਹੇਠ ਵੇਚੀ ਗਈ ਹੈ। ਸਵਾਲ ਇਹ ਉੱਠਦਾ ਹੈ ਕਿ ਇਸ ਮਾਮਲੇ ਵਿੱਚ ਜ਼ਿੰਮੇਵਾਰ ਕੌਣ ਹੈ ਅਤੇ ਸਭ ਤੋਂ ਵੱਡਾ ਸਵਾਲ, ਦੋਸ਼ੀਆਂ ਖਿਲਾਫ ਕੀ ਕਾਰਵਾਈ ਕੀਤੀ ਜਾਵੇਗੀ, ਕੀ ਉਹਨਾਂ ਨੂੰ ਸਜ਼ਾ ਮਿਲੇਗੀ ਅਤੇ ਵੇਚੀ ਜ਼ਮੀਨ ਦਾ ਕੀ ਭਵਿੱਖ ਹੋਵੇਗਾ।
ਸੋ ਆ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ, ਇਹ ਇੱਕ ਚਿੱਠੀ ਇਹਨੇ ਲਾਈ ਆ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰਜਿਸਟਰੀਆਂ ਕਰ ਦਿਓ ਗੱਲਬਾਤ ਕਰਕੇ। ਇਹਨੇ ਦੋ ਬਾਰਾਂ ਵੀਹ ਸੌ ਪੱਚੀ ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ ਇੱਕ ਕਰੋੜ ਬੱਤੀ ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ SGPC, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਈਂਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ ਪੱਚੀ ਪੰਜ ਪੱਚੀ ਦਸ ਦੀ, ਪੰਦਰਾਂ ਦਸ ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ ਦੋ ਬਾਰਾਂ ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਇਹ ਮੈਂ ਆਪ ਕਰਵਾਈਆਂ। ਸੋ ਮੇਰਾ ਕਹਿਣ ਤੋਂ ਭਾਵ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਲਸਾਜ਼ੀ ਨਾਲ ਕੀਤਾ। ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫਿਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਹਾਂ, ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ। ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ, ਕਿਉਂਕਿ ਕੋਈ ਦੋ ਮਰਲੇ, ਕੋਈ ਚਾਰ ਮਰਲੇ, ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ।
ਕੁਝ ਦਾ ਕਹਿਣਾ ਹੈ ਕਿ ਪਿਛਲੇ ਪੰਜ ਸਾਲਾਂ ਦੌਰਾਨ ਜ਼ਮੀਨਾਂ ਦੀ ਖਰੀਦੋ ਫਰੋਖਤ ਵਿੱਚ ਪਾਰਦਰਸ਼ਤਾ ਨਹੀਂ ਰੱਖੀ ਗਈ। ਉਹ ਮੰਗ ਕਰ ਰਹੇ ਹਨ ਕਿ ਸਾਰੇ ਰਿਕਾਰਡ ਜਨਤਾ ਦੇ ਸਾਹਮਣੇ ਰੱਖੇ ਜਾਣੇ ਚਾਹੀਦੇ ਹਨ, ਕਿੱਥੇ-ਕਿੱਥੇ ਗੁਰੂ ਘਰ ਦੀ ਜ਼ਮੀਨ ਵੇਚੀ ਗਈ, ਕਿੰਨੀ ਕੀਮਤ ਤੇ ਖਰੀਦੀ ਜਾਂ ਵੇਚੀ ਗਈ ਅਤੇ ਆਖਰ ਕਿਸ ਮਕਸਦ ਨਾਲ ਇਹ ਫੈਸਲੇ ਲਏ। ਇਹ ਵੀ ਸਵਾਲ ਉੱਠ ਰਹੇ ਹਨ ਕਿ ਕੀ ਇਸ ਮਾਮਲੇ ਵਿੱਚ ਕਿਸੇ ਕਿਸਮ ਦਾ ਲਾਲਚ ਜਾਂ ਦਬਾਅ ਵੀ ਸ਼ਾਮਲ ਹੈ। ਫਿਲਹਾਲ ਇਸ ਮਾਮਲੇ ਨੇ ਧਾਰਮਿਕ ਅਤੇ ਰਾਜਨੀਤਿਕ ਹਲਕਿਆਂ ਵਿੱਚ ਚਰਚਾ ਨੂੰ ਤੇਜ਼ ਕਰ ਦਿੱਤਾ ਹੈ। ਲੋਕ ਜਵਾਬ ਚਾਹੁੰਦੇ ਹਨ ਅਤੇ ਪਾਰਦਰਸ਼ਤਾ ਦੀ ਮੰਗ ਕਰ ਰਹੇ ਹਨ। ਇਸੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਨੇ ਇੱਕ ਵਾਰ ਫਿਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਫਿਰ ਸਵਾਲ ਕੀਤੇ ਹਨ ਕਿ ਉਹ ਹੁਣ ਕਿਹੜੀ ਕਾਰਵਾਈ ਕਰਨਗੇ, ਵਿਭਾਗੀ ਜਾਂ ਕਾਨੂੰਨੀ। ਆਓ ਸੁਣਦੇ ਹਾਂ ਭਾਈ ਸਾਹਿਬ ਵਡਾਲਾ ਨੇ ਹੋਰ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧਾਮੀ ਐਂਡ ਕੰਪਨੀ, ਜਿਨ੍ਹਾਂ ਨੇ ਆ ਪਿਛਲੇ ਦਿਨੀ ਅੰਬ ਸਾਹਿਬ ਦੀ ਜ਼ਮੀਨ ਵੇਚ ਦਿੱਤੀ, ਰੌਲਾ ਪਿਆ ਤੇ ਧਾਮੀ ਸਾਹਿਬ ਹੋਣਾਂ ਦਾ ਕੱਲ ਦਾ ਬਿਆਨ ਗੂੰਜ ਰਿਹਾ ਆ ਕਿ ਸਖਤ ਕਾਰਵਾਈ ਕੀਤੀ ਜਾਊ, ਸਜ਼ਾਵਾਂ ਦਿੱਤੀਆਂ ਜਾਣਗੀਆਂ, ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਊ। ਪਿਛਲੇ ਪੰਜ ਸਾਲ ਤੋਂ ਅਸੀਂ ਕਿਸੇ ਕੋਈ ਜ਼ਮੀਨ ਨਹੀਂ ਵੇਚੀ, ਖਰੀਦੀਆਂ ਨੇ। ਤੇ ਧਾਮੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਪਹਿਲੀ ਗੱਲ ਤਾਂ ਤੁਸੀਂ ਵਿਭਾਗੀ ਕਾਰਵਾਈ 'ਚ ਮਾਹਰ ਹੋ ਤੇ ਕਾਨੂੰਨੀ ਕਾਰਵਾਈ 'ਚ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਤੁਸੀਂ ਕਾਨੂੰਨੀ ਕਾਰਵਾਈ ਤੋਂ ਭੱਜੇ ਤੇ ਅੱਜ ਵੀ ਭੱਜ ਰਹੇ ਹੋ। ਦੋਸ਼ੀ ਬਚਾਉਣ ਤੇ ਤੁਹਾਡਾ ਅੱਜ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ। ਕਾਨੂੰਨੀ ਕਾਰਵਾਈ ਕਿਵੇਂ ਕਰੋਗੇ? ਕਿਉਂਕਿ ਤੁਹਾਨੂੰ ਪੁਲਿਸ ਕੋ ਜਾਣਾ ਪਊ, ਸਰਕਾਰ ਕੋ ਜਾਣਾ ਪਊ, ਪ੍ਰਸ਼ਾਸਨ ਨੂੰ ਕਹਿਣਾ ਪਊ। ਤੁਸੀਂ ਤੇ ਇਹ ਇਹਨੂੰ ਦਖਲ ਮੰਨਦੇ ਹੋ ਤੇ ਕਿਵੇਂ ਕਰਾਓਗੇ? ਦੂਸਰੀ ਗੱਲ, ਜੇ ਤੁਸੀਂ ਕਾਰਵਾਈ ਕਰਾਉਨੇ ਹੋ ਤੇ ਸੰਗਤ ਨੂੰ ਜ਼ਰੂਰ ਦੱਸਿਓ ਕਿ ਉਹਦੇ ਤੇ ਕਿਹੜਾ ਮੁਕੱਦਮਾ ਦਰਜ ਕਰਾਇਆ ਜਿਨ੍ਹਾਂ ਨੇ ਜ਼ਮੀਨ ਚੋਰੀ ਵੇਚੀ।
ਉਹਨਾਂ ਤੇ ਕਿਹੜੀ ਕਾਰਵਾਈ ਕੀਤੀ? ਫਿਰ ਵਿਭਾਗੀ ਕਾਰਵਾਈ 'ਚ ਕੀ ਉਹੀ ਕਰੋਗੇ ਜੋ ਪਹਿਲਿਆਂ ਨਾਲ ਕੀਤਾ, ਕਿ ਜੂਠ ਖਾਣ ਵਾਲੀਆਂ ਜੂਠਾਂ ਨੂੰ ਤੁਸੀਂ ਕਟਹਿਰੇ 'ਚ ਖੜਾ ਕੀਤਾ, ਲੱਖ ਰੁਪਈਆ ਜੁਰਮਾਨਾ ਪਾਇਆ, ਉਦੋਂ ਬਾਅਦ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਉਹਨਾਂ ਨੂੰ ਮਹਿਮਾਨ ਨਵਾਜੀ ਕਰ ਦਿੱਤੀ ਕਿ ਤੁਹਾਨੂੰ ਤਰੱਕੀਆਂ ਵੀ ਦੇ ਦਿੱਤੀਆਂ, ਹੁਣ ਪੈਸੇ ਵੀ ਪੂਰੇ ਕਰ ਲਓ ਜਿਹੜੇ ਤੁਸੀਂ ਦਿੱਤੇ। ਕਿ ਇਹ ਵਿਭਾਗੀ ਕਾਰਵਾਈ ਹੋਊ ਤੁਹਾਡੀ? ਦੱਸਿਓ ਜਰਾ। ਤੀਸਰੀ ਗੱਲ, ਤੁਸੀਂ ਕਹਿੰਦੇ ਜ਼ਮੀਨ ਕੋਈ ਨਹੀਂ ਵੇਚੀ। ਜੇ ਤੁਹਾਡੇ 'ਚ ਹਿੰਮਤ ਹੈ ਤੇ ਸਾਡੇ ਨਾਲ ਲਾਈਵ ਬੈਠੋ, ਅਸੀਂ ਦੱਸਾਂਗੇ ਤੁਸੀਂ ਕਿੱਥੇ ਜ਼ਮੀਨ ਵੇਚੀ, ਕਿਹੜੇ ਭਾਅ, ਕਿਸ ਮਕਸਦ ਲਈ ਵੇਚੀ, ਜਿਹੜੀਆਂ ਖਰੀਦੀਆਂ ਨੇ ਉਹ ਕਿਸ ਭਾਅ ਖਰੀਦੀਆਂ ਤੇ ਕਿਸ ਮਕਸਦ ਲਈ ਖਰੀਦੀਆਂ, ਇਹ ਵੀ ਦੱਸ ਦਿਆਂਗੇ। ਫਿਰ ਆਪਣਾ ਅਸਤੀਫਾ ਨਾਲ ਹੀ ਲਈ ਆਇਓ, ਕਿਉਂਕਿ ਭੱਜਣ ਨੂੰ ਤੁਹਾਡੇ ਕੋਲ ਕੋਈ ਰਾਹ ਨਹੀਂ ਹੋਣਾ। ਉਹ ਵੀ ਸਵਾਲ ਪੁੱਛੇ ਜਾਣੇ ਨੇ ਵੀ ਜਿਹੜੀ ਸੱਤਰ ਲੱਖ ਦੀ ਕੋਠੀ ਸੀ, ਤੁਸੀਂ ਲੋਕਾਂ ਨੇ ਮਿਲ ਕੇ ਦੋ ਕਰੋੜ ਸੱਤਰ ਲੱਖ ਦੀ ਖਰੀਦੀ ਤੇ ਤਖਤ ਸਾਹਿਬ ਨੂੰ ਸੱਤਰ ਲੱਖ ਵਾਲੀ ਕੋਠੀ ਸ਼੍ਰੋਮਣੀ ਕਮੇਟੀ ਨੂੰ ਦੋ ਕਰੋੜ ਸੱਤਰ ਲੱਖ ਦੀ ਵੇਚ ਦਿੱਤੀ, ਜਿਨ੍ਹਾਂ ਵਿੱਚ ਤੁਹਾਡੇ ਵੱਡੇ ਫੰਨੇ ਖਾਂ ਜਥੇਦਾਰ ਮਸੰਦ ਵੀ ਆਉਂਦੇ ਆ। ਉਹਨਾਂ ਦਾ ਕੀ ਕਰੋਗੇ ਫਿਰ? ਉਹ ਕਿੱਥੇ ਜਵਾਬ ਦਿਓਗੇ ਤੁਸੀਂ? ਇਸ ਲਈ ਇਹਨਾਂ ਤੇ ਕਿਹੜੀ ਕਾਰਵਾਈ ਹੋਊ? ਉਹ ਜਿਹੜੀ ਜ਼ਮੀਨ ਗਈ ਹੈ ਵਾਪਸ ਕਿਵੇਂ ਲਿਆਓਗੇ ਤੇ ਕਿੱਥੇ ਹੋਊ, ਇਹ ਜ਼ਰੂਰ ਦੱਸਿਓ, ਨਹੀਂ ਤਾਂ ਜ਼ਰੂਰ ਪੁੱਛਾਂਗੇ ਤੁਹਾਨੂੰ, ਪੰਥ ਵੀ ਪੁੱਛੂਗਾ, ਕਿਉਂਕਿ ਇਹ ਪੰਥ ਦੀਆਂ ਜ਼ਮੀਨਾਂ ਨੇ, ਤੁਹਾਡੇ ਕਿਸੇ ਬਾਪ ਦੀਆਂ ਨਹੀਂ ਕਿ ਤੁਸੀਂ ਇਹਨਾਂ ਨੂੰ ਚੋਰੀ ਵੇਚੋ। ਗੁਰੂ ਘਰ ਦੀਆਂ ਜ਼ਮੀਨਾਂ ਨੂੰ ਨੇਸਤੋਬੂਦ ਕਰ ਰਹੇ ਹੋ। ਪੰਥ ਵਾਲਿਓ, ਅੱਜ ਸਾਰਿਆਂ ਦੀ ਡਿਊਟੀ ਬਣਦੀ ਹੈ ਕਿਸੇ ਕਿਸਮ ਤੇ ਇਹ ਨਾ ਹੋਣ। ਫਿਰ ਜਿਹੜਾ ਅੰਬ ਸਾਹਿਬ ਮੌਲ ਬਣਿਆ ਹੈ, ਉਹ ਜ਼ਮੀਨ ਕਿੱਥੋਂ ਲਈ, ਕਿਵੇਂ ਲਈ, ਕਿਹਦੇ ਨਾਂ ਤੇ ਕਿਉਂ ਬਣਾਇਆ ਗਿਆ, ਇਹ ਤੁਹਾਨੂੰ ਦੱਸਣਾ ਬਣਦਾ ਹੈ ਤੇ ਪੰਥ ਨੂੰ ਤੁਹਾਨੂੰ ਪੁੱਛਣਾ ਬਣਦਾ ਹੈ। ਵੇਖਦੇ ਹਾਂ ਧਾਮੀ ਸਾਹਿਬ ਕਿੱਡੇ ਕੁ ਵੱਡੇ ਸਟੈਂਡ ਲੈ ਕੇ ਆਖਰ ਨੱਥ ਪਾਉਂਦੇ ਨੇ। ਫਿਰ ਐਜੂਕੇਸ਼ਨ ਵਿਭਾਗ ਦੀਆਂ ਗੱਲਾਂ ਵੀ ਹੋਣਗੀਆਂ, ਜਿਹੜੇ ਕਿਹੜੇ ਗੈਰ ਕਾਨੂੰਨੀ ਬੰਦੇ ਤੁਸੀਂ ਬਿਨਾਂ ਜਿਹੜੇ ਪੀ ਐਚ ਡੀ ਵੀ ਨਹੀਂ, ਪੰਦਰਾਂ ਸਾਲ ਦਾ ਤਜਰਬਾ ਵੀ ਨਹੀਂ, ਤਿੰਨ ਸਾਲ ਕਿਤੇ ਅਦਾਰੇ ਚੋਂ ਪ੍ਰਿੰਸੀਪਲ ਵੀ ਨਹੀਂ ਰਹੇ, ਉਹਦੇ ਬਾਵਜੂਦ ਤੁਸੀਂ ਉਹਨਾਂ ਨੂੰ ਐਜੂਕੇਸ਼ਨ ਡਾਇਰੈਕਟਰ ਬਣਾਇਆ ਹੋਇਆ। ਤੇ ਫਿਰ ਉਹ ਜਿਹੜੇ ਨਵੀਆਂ ਮਸ਼ੀਨਾਂ ਖਰੀਦਦੇ ਆ ਕਿ ਪਿਛਲੀਆਂ ਦਸ ਸਾਲ ਚੱਲਦੀਆਂ ਨੇ, ਅਗਲੀ ਇੱਕ ਸਾਲ ਚ ਨਵੀਂ ਖਰੀਦਣ ਆ ਜਾਂਦੇ ਨੇ, ਇਹ ਵੀ ਸਵਾਲ ਪੁੱਛੇ ਜਾਣਗੇ। ਆਓ ਸਮਾਂ ਦਿਓ ਪੰਥ ਨੂੰ, ਉਹ ਜਾਣਨਾ ਚਾਹੁੰਦੇ ਨੇ, ਕਿਉਂਕਿ ਤੁਸੀਂ ਸੇਵਾਦਾਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮਾਮਲੇ ਨਾਲ ਜੁੜੀ ਹਰ ਅਪਡੇਟ ਲਈ ਤੁਸੀਂ ਬਣੇ ਰਹੋ C V C World News ਨਾਲ।